ਹਾਲਾਤ ਤਾਂ ਜੀ ਦੇਖੋ ਹੁਣ ਆਪਾਂ ਹੀ ਠੀਕ ਕਰ ਰਹੇ ਨੇ। ਸੋ ਉਹਨਾਂ ਦੇ ਲਈ ਹਾਲਾਤ ਠੀਕ ਕਰਨ ਦੇ ਲਈ ਸਾਰੇ ਪੰਜਾਬ ਤੋਂ ਸਾਰੇ ਜਿੱਥੇ ਜਿੱਥੇ ਪੰਜਾਬੀ ਬੈਠੇ ਨੇ ਸਾਰੇ ਪਹੁੰਚ ਰਹੇ ਨੇ ਇੱਥੇ। ਸੋ ਜੋ ਜੋ ਜਿੰਨੀ ਹੈਲਪ ਕਰ ਸਕਦਾ ਉਹ ਸਾਰੇ ਕਰ ਰਹੇ ਨੇ। ਸੋ ਅਸੀਂ ਵੀ ਉਸੇ 'ਚ ਲੱਗੇ ਹੋਏ ਹਾਂ ਜੀ। ਸੋ ਮੈਂ ਪਹਿਲਾਂ ਵੀ ਇੱਥੇ ਅ, ਕਈ ਵਾਰੀ ਭਾਜੀ ਹੋਰਾਂ ਕੋਲ ਵਿਜ਼ਿਟ ਕਰ ਚੁੱਕਿਆ ਵਾਂ ਤੇ ਅੱਜ ਫੇਰ ਆਇਆ, ਕੁਝ ਸਮਾਨ ਸੀਗਾ ਜਿਹੜਾ ਚਾਹੀਦਾ ਸੀਗਾ, ਉਹਦੇ ਲਈ ਆਏ ਹਾਂ ਜੀ।
ਸਰ, ਕਿੰਨੇ ਦਿਨ ਤੁਸੀਂ ਇੱਥੇ ਰਹੋਗੇ ਹਰ ਵਾਰ ਇਲਾਕੇ 'ਚ?
ਨਹੀਂ, ਅੱਜ ਮੈਂ ਚਲੇ ਜਾਊਂਗਾ ਜੀ ਵਾਪਸ, ਕਿਉਂਕਿ ਸਾਡੀ ਕੱਲ੍ਹ ਸ਼ੂਟਿੰਗ ਆ, ਕੱਲ੍ਹ ਤੋਂ ਜਿਹੜੀ ਸਟਾਰਟ ਹੋ ਰਹੀ ਹੈ। ਸੋ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਜ਼ਰੂਰੀ ਨਹੀਂ ਹੈ ਕਿ ਅਸੀਂ ਅ, ਇੱਥੇ ਰਹੀਏ, ਇੱਥੇ ਰੈਗੂਲਰ ਬੈਠੀਏ। ਸੋ ਬੇਸਿਕਲੀ ਕੀ ਹੈ ਕਿ ਹੈਲਪ ਪਹੁੰਚਣੀ ਚਾਹੀਦੀ ਆ। ਬਹੁਤ ਆਰਟਿਸਟ ਨੇ ਜਾਂ ਬਹੁਤ ਲੋਕ ਨੇ ਜਿਹੜੇ ਆਪ ਖੁਦ ਨਹੀਂ ਪਹੁੰਚ ਸਕੇ, ਉਹ ਹੈਲਪ ਭੇਜ ਰਹੇ ਨੇ। ਸੋ ਇੰਪੋਰਟੈਂਟ ਇਹ ਹੈ ਕਿ ਸਾਰੇ ਬੰਦੇ ਆਪਣਾ ਆਪਣਾ ਕੰਮ ਕਰਨ। ਹੁਣ ਇਹ ਸੋਚ ਕੇ ਕੰਮ ਕਰਨ ਵੀ ਜਿੰਨਾ ਅੱਗੇ ਕਰਦੇ ਸੀ ਉਹਦੇ ਨਾਲੋਂ ਥੋੜ੍ਹਾ ਜਿਹਾ ਵੱਧ ਕਰਨਾ, ਕਿਉਂਕਿ ਆਪਾਂ ਹੁਣ ਕੰਮ ਇਹ ਲੋਕਾਂ ਲਈ ਵੀ ਕਰਨਾ ਇੱਥੇ, ਹੈ ਨਾ। ਸੋ ਜਿਹੜੇ ਇੱਥੇ ਬੈਠੇ ਨੇ, ਸੋ ਆਪਾਂ ਸਾਰਿਆਂ ਨੂੰ ਉਹਨਾਂ ਦੇ ਪੈਰਾਂ ਤੇ ਵਾਪਸ ਖੜ੍ਹੇ ਕਰਨਾ ਵਾ। ਸੋ ਸਾਡੀ ਜ਼ਿੰਮੇਵਾਰੀ ਹੈ ਸਾਡੀ ਸਾਰਿਆਂ ਦੀ। ਸੋ ਆਪਾਂ ਰਲ ਮਿਲ ਕੇ ਲੱਗੇ ਰਵਾਂਗੇ ਤਾਂ ਖਿੱਚ ਕੇ ਕਰੀਏ।
ਗਿੱਪੀ ਜੀ, ਵੱਖ-ਵੱਖ ਇਲਾਕਿਆਂ ਦੇ ਏਰੀਆ ਦੇ ਵਿੱਚ ਗਏ ਜਿੱਥੇ ਹੜ੍ਹ ਪ੍ਰਭਾਵਿਤ ਲੋਕ ਨੇ, ਕਿੱਦਾਂ ਦੇ ਹਾਲਾਤ ਵੇਖਣ ਨੂੰ ਉੱਥੇ ਮਿਲੇ ਨੇ?
ਹਾਲਾਤ ਤਾਂ ਜੀ ਦੇਖ ਹੀ ਲਏ ਆਪਾਂ ਹੁਣ ਸਾਰਿਆਂ ਨੇ ਤਕਰੀਬਨ, ਮੈਨੂੰ ਲੱਗਦਾ ਜਦੋਂ ਦੀਆਂ ਜਿਹੜੇ ਨਹੀਂ ਵੀ ਪਹੁੰਚੇ ਹੈਗੇ ਉਹਨਾਂ ਨੇ ਵੀ ਦੇਖ ਲਏ ਸਾਰਿਆਂ ਨੇ, ਵੀਡੀਓਜ਼ ਵੀਡੀਓਜ਼ ਤੋਂ ਸਭ ਜਗ੍ਹਾ ਤੇ ਨਿਕਲਿਆ। ਸੋ ਬਹੁਤ ਵੱਡਾ ਨੁਕਸਾਨ ਹੋਇਆ, ਭਾਰੀ ਨੁਕਸਾਨ ਹੋਇਆ ਵਾ। ਔਰ ਅ, ਮੈਂ ਮੈਂ ਪਹਿਲਾਂ ਵੀ ਭਾਜੀ ਅਮਰਪ੍ਰੀਤ ਭਾਜੀ ਉਹਨਾਂ ਨਾਲ ਗੱਲ ਕਰਦਾ ਸੀ ਵੀ ਇਹਨੂੰ ਟਾਈਮ ਲੱਗੂਗਾ, ਇਹ ਇੰਨੀ ਛੇਤੀ ਵਾਲਾ ਪ੍ਰੋਸੈਸ ਨਹੀਂ ਹੈਗਾ।
ਗਰੇਵਾਲ ਸਾਹਿਬ ਆਪਣੇ
ਜਿਸ ਤਰੀਕੇ ਨਾਲ ਅਹ, ਮਨਪ੍ਰੀਤ ਮਨਕੀਰਤ ਵੱਲੋਂ ਕਿਹਾ ਗਿਆ ਸੀ ਕਿ ਸਾਡੇ ਸੀਐਮ ਸਾਹਿਬ ਝੋਟਾ ਹੈ ਨਾ, ਝੋਟਾ ਨੇ ਜਿਨ੍ਹਾਂ ਨੇ ਇੱਕ ਹੜ੍ਹ ਪੀੜਤ ਵਾਸਤੇ ਮਦਦ ਵਾਸਤੇ ਗਿਆ।
ਬਹੁਤ ਵਧੀਆ।
ਕਿੰਨਾ ਕੁ ਸਮਝਦੇ ਤੁਸੀਂ ਕਿ ਪੰਜਾਬ ਸਰਕਾਰ ਵੀ ਇਸ ਵੇਲੇ ਨਾਲ ਖੜੀ ਹੈ?
ਦੇਖੋ ਜੀ, ਮੈਨੂੰ ਐ ਲੱਗਦਾ ਕਿ ਸਾਰੇ ਕੋਸ਼ਿਸ਼ ਕਰ ਰਹੇ ਨੇ, ਹਰ ਬੰਦਾ ਕੋਸ਼ਿਸ਼ ਕਰ ਰਿਹਾ ਵਾ, ਹਰ ਬੰਦੇ ਦਾ ਅ, ਦਿਲੋਂ ਟਾਰਗੇਟ ਹੈ। ਔਰ ਅ, ਮੈਂ ਸੀਐਮ ਸਾਹਿਬ ਨੂੰ ਪਰਸਨਲੀ ਜਾਣਦਾ ਵਾਂ। ਸੋ ਜੈਨੂਅਨਲੀ ਉਹਨਾਂ ਦਾ ਬਹੁਤ ਕੰਸਰਨ ਆ, ਦਿਲੋਂ ਕੰਸਰਨ ਆ ਉਹਨਾਂ ਦਾ ਕਿ ਯਾਰ ਮੈਂ ਚੀਜ਼ਾਂ ਲਈ ਬੈਸਟ ਤੋਂ ਬੈਸਟ ਕਰਾਂ। ਸੋ ਪਿੱਛੇ ਬਿਮਾਰ ਸੀਗੇ, ਹਸਪੀਟਲ ਸੀਗੇ, ਉਦੋਂ ਵੀ ਉਹਨਾਂ ਦਾ ਅ, ਇਹ ਸੀਗਾ ਕਿ ਯਾਰ ਫੋਕਸ ਕਿ ਕੀ ਚੀਜ਼ਾਂ ਬੈਟਰ ਹੋ ਸਕਦੀਆਂ ਨੇ। ਸੋ ਹਰ ਬੰਦਾ ਹਰ ਇਸ ਵਕਤ ਦੇ ਵਿੱਚ, ਸੋ ਮੈਨੂੰ ਵੀ ਲੱਗਦਾ ਕਿ ਇਹ ਦੌਰ ਜਿਹੜਾ ਸਮਾਂ ਆਪਣਾ ਉਹ ਚੱਲ ਰਿਹਾ ਵਾ, ਰਾਦਰ ਦੈਨ ਆਪਾਂ ਅ, ਕੋਈ ਚੀਜ਼ਾਂ ਕਿਸੇ ਨੂੰ ਕਹਿ ਕੇ ਬਲੇਮ ਕਰਕੇ ਜਾਂ ਉਹ ਚੀਜ਼ਾਂ ਨਹੀਂ ਆਪਾਂ ਨੂੰ ਇਸ ਵਕਤ ਕਰਨੀਆਂ ਚਾਹੀਦੀਆਂ। ਇਸ ਵਕਤ ਆਪਾਂ ਨੂੰ ਬੈਟਰਮੈਂਟ ਦੇਖਣੀ ਚਾਹੀਦੀ ਆ ਕਿ ਪੰਜਾਬ ਦਾ ਸੁਧਾਰ ਕਿੱਦਾਂ ਕੀਤਾ ਜਾ ਸਕਦਾ ਵਾ
ਗਿੱਪੀ ਜਦੋਂ
ਗਰੇਵਾਲ ਸਾਹਿਬ, ਤੁਸੀਂ
ਉਹਦੇ ਲਈ।
ਫੈਮਲੀਜ਼ ਨੂੰ ਮਿਲਦਾ, ਗਿੱਪੀ ਜਦੋਂ ਫੈਮਲੀਜ਼ ਨੂੰ ਮਿਲਦੇ ਆ, ਵਿਕਟਿਮਸ ਨੂੰ ਮਿਲਦੇ ਆ, ਮਾਈਂਡ 'ਚ ਕੀ ਚੱਲਦਾ?
ਆਪਣੇ
ਮੈਂ ਦੇਖੋ ਜੀ, ਮੈਂ ਹਮੇਸ਼ਾ ਅ, ਮੈਂ ਆਪ ਇੱਕ ਬੱਚਿਆਂ ਵਾਲਾ ਹਨਾ ਹੈਗਾ ਤੇ ਮੇਰੇ ਬੱਚੇ ਨੇ। ਸੋ ਮੈਂ ਕਿਸੇ ਦੇ ਜਵਾਕਾਂ ਨੂੰ ਮਿਲਦਾ, ਜੇ ਉਹਨਾਂ ਦੀ ਕੋਈ ਤੰਗੀ ਆ, ਸੋ ਮੈਂ ਫੀਲ ਕਰਦਾ ਉਹ ਚੀਜ਼ ਨੂੰ ਕਿ ਯਾਰ ਜੇ ਮੇਰੇ ਤੇ ਹੋਵੇ ਉਹ ਚੀਜ਼ ਕਿੱਦਾਂ ਵਾ। ਸੋ ਬੜਾ ਇਮੋਸ਼ਨਲ ਉਹ ਇੱਕ ਪਲ ਹੁੰਦਾ ਵਾ। ਸੋ ਮੈਨੂੰ ਐ ਲੱਗਦਾ ਕਿ ਸਾਰੇ ਹੀ ਜਦੋਂ ਆਪਾਂ ਜਾਂਦੇ ਹਾਂ ਪਿੰਡਾਂ ਦੇ ਵਿੱਚ, ਸੋ ਕਿਤੇ ਨਾ ਕਿਤੇ ਆਪਾਂ ਨੂੰ ਉਹੀ ਐ ਲੱਗਦਾ, ਜਿਹਦੇ ਵੀ ਘਰੇ ਚਲੇ ਜਾਂਦੇ ਹਾਂ ਆਪਾਂ ਨੂੰ ਲੱਗਦਾ ਕਿ ਯਾਰ ਆਪਣੇ ਚਾਚੇ ਤਾਇਆਂ ਦੇ ਘਰ ਨੇ ਇਹ, ਹਨਾ। ਉਹਨਾਂ ਉਹ ਜਿਹੇ ਘਰਾਂ 'ਚ ਹੀ ਆਪਾਂ ਜੰਮੇ ਪਲੇ ਹਾਂ, ਉੱਥੇ ਹੀ ਰਹਿੰਦੇ ਰਹੇ ਹਾਂ। ਸੋ ਹੁਣ ਕੰਮਾਂ ਕਾਰਾਂ ਕਰਕੇ ਅਸੀਂ ਕੋਈ ਚੰਡੀਗੜ੍ਹ ਸ਼ਿਫਟ ਹੋ ਗਿਆ, ਕੋਈ ਕਿਤੇ ਚਲੇ ਗਿਆ, ਕੋਈ ਕਿਤੇ ਚਲੇ ਗਿਆ, ਹਨਾ। ਸੋ ਬਟ ਇਹ ਹੈ ਕਿ ਇਹ ਸਾਰੇ ਆਪਣੇ ਲੋਕ ਨੇ। ਸੋ ਬਹੁਤ ਕਹਿ ਸਕਦੇ ਹਾਂ ਕਿ ਇਸ ਵਕਤ ਅ, ਜਦੋਂ ਹੀ ਇੱਥੇ ਆਉਂਦੇ ਆ ਸੋ ਇੱਕ ਵਾਰੀ ਦਿਲ ਝੰਜੋੜਿਆ ਜਾਂਦਾ ਕਿ ਯਾਰ ਕੀ ਹੋ ਗਿਆ ਇਹ, ਹਨਾ? ਸੋ ਮਾਈਂਡ ਸੈਟ ਉਵੇਂ ਰਹਿੰਦਾ। ਬਟ ਕੀ ਆ ਕਿ ਇੱਕ ਚੀਜ਼ ਮੈਨੂੰ ਅ, ਵਧੀਆ ਲੱਗੀ। ਸੋ ਕਈ ਬੰਦੇ ਅ, ਕਹਿੰਦੇ ਆ ਕਿ ਯਾਰ ਜਿਹੜੇ ਉਰੇ ਲੋਕ ਆਉਂਦੇ ਨੇ ਉਹਨਾਂ ਦੀ ਵੀਡੀਓ ਨਹੀਂ ਬਣਨੀ ਚਾਹੀਦੀ ਜਾਂ ਉਹਨਾਂ ਦੀਆਂ ਰੀਲਾਂ ਨਹੀਂ ਬਣਨੀਆਂ ਚਾਹੀਦੀਆਂ। ਸੋ ਮੈਨੂੰ ਐਂ ਲੱਗਦਾ ਕਿ ਯਾਰ ਉਹ ਬਣਨੀਆਂ ਚਾਹੀਦੀਆਂ ਨੇ। ਉਹਨਾਂ ਨੂੰ ਦੇਖ ਕੇ, ਹਾਂ, ਤੁਸੀਂ ਜਿਹੜੇ ਬਾਕੀ ਦੇ ਬੰਦੇ ਬੈਠੇ ਆ ਉਹਨਾਂ ਨੂੰ ਵੀ ਇਹ ਹੁੰਦਾ ਕਿ ਯਾਰ ਹਾਂ ਯਾਰ ਦੇਖੋ ਆਹ ਬੰਦੇ ਨੇ ਇੰਨਾ ਵਧੀਆ ਕੀਤਾ ਵਾ, ਯਾਰ ਆਪਾਂ ਵੀ ਕਰੀਏ।
ਉਤਸ਼ਾਹਿਤ ਹੁੰਦਾ।
ਈਵਨ ਕਿ ਮੈਂ ਅ, ਤਿੰਨ ਚਾਰ ਦਿਨ ਪਹਿਲਾਂ ਬੰਬੇ ਸੀਗਾ ਤੇ ਬੰਬੇ ਸੀ ਤੇ ਮੈਂ ਭਾਜੀ ਉਹਨਾਂ ਦੀ ਵੀਡੀਓ ਦੇਖੀ ਉਹ ਦਿਨ ਮਨਕੀਰਤ ਦੇ ਨਾਲ, ਤੇ ਮੈਂ ਦੇਖਿਆ ਤੇ ਮੈਂ ਉਦਣ ਹੀ ਟੀਮ ਨੂੰ ਫੋਨ ਕੀਤਾ ਆਪਣੇ ਨੂੰ, ਉਹ ਮੈਂ ਕਿਹਾ ਯਾਰ ਭਾਜੀ ਹੋਰਾਂ ਦਾ ਫੋਨ ਨਹੀਂ ਆਇਆ ਦੁਬਾਰਾ ਅਮਰਪ੍ਰੀਤ ਹੋਰਾਂ ਦਾ, ਅਸੀਂ ਇਹਨਾਂ ਨੂੰ ਕਹਿ ਕੇ ਗਏ ਸੀ ਭਾਜੀ ਦੱਸਿਓ ਸਾਨੂੰ ਕੀ ਚਾਹੀਦਾ। ਮੈਂ ਕਿਹਾ ਯਾਰ ਸਾਨੂੰ ਦੱਸਿਆ ਹੀ ਨਹੀਂ ਮੁੜ ਕੇ ਵੀ ਕੀ ਚਾਹੀਦਾ, ਹਨਾ? ਤੇ ਇਹ ਕਹਿੰਦੇ ਵੀ ਕੋਈ ਗੱਲ ਨਹੀਂ ਭਾਜੀ, ਅਸੀਂ ਤੁਹਾਨੂੰ ਦੱਸਦੇ ਆ। ਮੈਂ ਕਿਹਾ ਭਾਜੀ ਜਦੋਂ, ਕਿਉਂਕਿ ਦੇਖੋ ਜੇ ਸ਼ਾਇਦ ਮੈਂ ਉਹ ਵੀਡੀਓ ਨਾ ਦੇਖਦਾ ਜਾਂ ਮੈਨੂੰ ਦੋ ਚਾਰ ਚੀਜ਼ਾਂ ਨਾ ਆਉਂਦੀਆਂ ਤਾਂ ਸ਼ਾਇਦ ਮੇਰਾ ਵੀ ਇੱਕਦਮ ਦਿਮਾਗ 'ਚ ਨਾ ਆਉਂਦਾ, ਕਿਉਂਕਿ ਜਾ ਕੇ ਆਪਾਂ ਕੰਮਾਂ ਤੇ ਲੱਗ ਜਾਂਦੇ ਆ, ਹਨਾ? ਸੋ ਮੈਨੂੰ ਲੱਗਦਾ ਉਹ 'ਚ ਕੋਈ ਚੀਜ਼ ਬੁਰਾ ਬੁਰਾਈ ਵਾਲੀ ਗੱਲ ਨਹੀਂ, ਔਰ ਜੇ ਕੋਈ ਬੰਦਾ ਚੰਗੀ ਚੀਜ਼ ਕਰ ਰਿਹਾ ਉਹਨੂੰ ਦੇਖ ਕੇ ਆਪਾਂ ਚੰਗੇ ਹੋਈਏ, ਆਪਾਂ ਵੀ ਉਹ ਚੀਜ਼ਾਂ ਲਰਨ ਕਰੀਏ, ਆਪਾਂ ਸਿੱਖੀਏ। ਸੋ ਆਪਾਂ ਸਾਰੇ ਬੰਦੇ ਇੱਕ ਦੂਜੇ ਦੇ ਨਾਲ ਕਰੀਏ।
ਸ਼ਾਇਦ ਉਹਨਾਂ ਨੂੰ ਵੀ ਇੱਕ ਹੌਸਲਾ ਮਿਲ ਰਿਹਾ ਨਾ।
ਹੰਡਰਡ ਪਰਸੈਂਟ ਮਿਲ ਰਿਹਾ ਜੀ। ਔਰ ਦੂਜੀ ਗੱਲ ਕੀ ਹੈ ਕਿ ਉਰੇ ਆ ਕੇ ਤਾਂ ਬਹੁਤ ਹੌਸਲਾ ਮਿਲਦਾ ਜਦੋਂ ਆਪਾਂ ਆਉਂਦੇ ਹਾਂ, ਆਪਾਂ ਚਾਹੇ ਦਸ ਟੱਬਰਾਂ ਨੂੰ ਮਿਲੀਏ, ਸੋ ਜਿਨ੍ਹਾਂ ਨੂੰ ਮਿਲੀਦਾ ਉਹਨਾਂ ਨੂੰ ਐਂ ਲੱਗਦਾ ਕਿ ਯਾਰ ਸਾਡੇ ਲਈ ਆਏ ਨੇ, ਵੀ ਸਾਡੇ ਬਾਰੇ ਸੋਚ ਰਹੇ ਨੇ, ਸਾਡੇ ਬਾਰੇ ਕਰ ਰਹੇ ਨੇ। ਸੋ ਆਪਾਂ ਨੂੰ ਰਲ ਮਿਲ ਕੇ ਹੀ ਇਹ ਚੀਜ਼ਾਂ ਕਰਨੀਆਂ ਪੈਣੀਆਂ ਨੇ। ਸੋ ਅ, ਹਮਲਾ ਮਾਰੇ ਹੋਈ ਹੈ।
ਗਿੱਪੀ ਜੀ ਗਿੱਪੀ ਜੀ ਗਿੱਪੀ ਜੀ ਵੱਲੋਂ ਅੱਜ ਕੀ ਸੇਵਾ ਕੀਤੀ ਜਾ ਰਹੀ ਅੱਜ ਪਹੁੰਚੇ
ਗਲੋਬਲ ਸਿੱਖ ਦੀ ਸੇਵਾ ਨੂੰ ਕਿੱਦਾਂ ਦੇਖਦੇ ਹੋ? ਗਲੋਬਲ ਸਿੱਖ ਦੀ ਸੇਵਾ ਨੂੰ ਕਿੱਦਾਂ ਦੇਖਦੇ ਹੋ?
ਅੱਜ ਭਾਜੀ ਜੋ ਜੋ ਭਾਜੀ ਹੁਣੀ ਕਹੀ ਜਾਂਦੇ ਆ ਅਸੀਂ ਬਸ ਲਿਆਈ ਜਾਂਦੇ ਆ ਜੀ।
ਗੁਰਦਾਸਪੁਰ?
ਹਾਂ।
ਬੰਬੇ ਤੋਂ,
ਸੇਵਾ ਨੂੰ ਕਿੱਦਾਂ ਦੇਖਦੇ ਹੋ ਗਲੋਬਲ ਸਿੱਖ ਦੀ?
ਗਰੇਵਾਲ ਸਾਹਿਬ, ਬੜੀ ਵੱਡੀ ਸੇਵਾ ਹੁੰਦੀ, ਤੁਸੀਂ ਆਪਣੇ ਕੰਮ ਦੇ ਵਿੱਚੋਂ ਸਮਾਂ ਕੱਢ ਕੇ ਬੜੀ ਉੱਤਮ ਸੇਵਾ ਹੁੰਦੀ ਹੈ, ਕੀ ਕਹਿਣਾ ਚਾਹੁੰਦੇ?
ਜੀ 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 ਬਿਲਕੁਲ ਜੀ, ਮੈਂ ਉਹੀ ਆ ਵੀ ਬਸ ਲੱਗੇ ਹੋਏ ਆ ਜੀ, ਅਸੀਂ ਤਾਂ ਅ, ਜੋ ਅ, ਹੁਕਮ ਹੋਈ ਜਾਂਦਾ ਉਹ ਕਰੀ ਜਾਂਦੇ ਆ, ਜਿੰਨੇ ਜੋਗੇ ਹੈਗੇ ਆ ਉਨੇ ਜੋਗੇ ਕਰਾਂਗੇ। ਸੋ ਅੱਜ ਦੋ ਤਿੰਨ ਚੀਜ਼ਾਂ ਭਾਜੀ ਹੋਰਾਂ ਨੇ ਕਹੀਆਂ ਸੀ, ਉਹ ਆਈਆਂ ਨੇ, ਹੌਲੀ ਹੌਲੀ ਚੀਜ਼ਾਂ ਆਉਣਗੀਆਂ ਜਿਹੜੀਆਂ ਚੀਜ਼ਾਂ ਕਹਿਣਗੇ।
ਪੰਜਾਬ ਦੇ ਉੱਤੇ ਜ਼ਰੂਰ ਭੀੜ ਪਈ, ਪਰ ਪੰਜਾਬ ਦੇ ਉੱਤੇ ਭੀੜ ਪਈ, ਆਪਣੇ ਪੰਜਾਬੀਆਂ ਨੇ ਉਹਨਾਂ ਦੀ ਸੇਵਾ ਕੀਤੀ ਜਾਂ ਪੰਜਾਬੀਆਂ ਨੇ ਅੱਗੇ ਮੂਹਰੇ ਹੋ ਕੇ ਜਿਹੜਾ ਪੰਜਾਬੀ ਨੂੰ ਹੱਥ ਦੇ ਉੱਤੇ ਚੁੱਕ ਲਿਆ, ਲੱਗਦਾ ਹੈ ਕਿ ਪੰਜਾਬੀ ਜਿਹੜੇ ਇੱਕ ਪ੍ਰਾਊਡ ਫੀਲ ਕਰ ਰਹੇ ਨੇ।
ਬੰਬੇ,
ਬਿਲਕੁਲ ਜੀ, ਦੇਖੋ ਪੰਜਾਬੀਆਂ ਨੇ ਤਾਂ ਹਮੇਸ਼ਾ ਹੀ ਮਦਦ ਕੀਤੀ ਹੈ ਜੀ, ਉਹ ਕਿਸੇ ਪਾਸੇ ਵੀ ਹੋਵੇ, ਔਰ ਐਤਕੀ ਤਾਂ ਆਪਣੇ ਘਰੇ ਭੀੜ ਪਈ ਆ, ਸੋ ਆਪਣਾ ਫਰਜ਼ ਬਣਦਾ ਵਾ ਅੱਗੇ ਜੇ ਆਪਾਂ ਉਹਦੇ ਕਣਕੂ ਸੌ ਪਰਸੈਂਟ ਕਰਦੇ ਆ ਤਾਂ ਹੁਣ ਸਾਨੂੰ ਹਜ਼ਾਰ ਕਰਨੀ ਚਾਹੀਦੀ ਹੈ। ਸੋ ਆਪਣੇ ਆਪ ਦੇ ਘਰ ਦੇ ਵਿੱਚ ਇਹ ਚੀਜ਼ ਹੋਈ ਹੈ, ਸੋ ਲੱਗੇ ਹੋਏ ਆ ਜੀ ਸਾਰੇ ਜਣੇ।
ਬਾਲੀਵੁੱਡ ਤੋਂ ਵੀ ਕਾਫੀ ਅਹ, ਲੋਕ ਅੱਗੇ ਆ ਰਹੇ ਨੇ, ਸਲਮਾਨ ਔਰ ਸ਼ਾਇਦ ਕਿਤੇ ਸੰਜੇ ਦੱਤ ਨੇ ਵੀ ਟਵੀਟ ਕੀਤਾ ਸੀ।
ਜੀ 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 ਜੀ।
ਕਿਸੇ ਕੋਈ ਗੱਲ, ਕੋਈ ਰਾਬਤਾ ਕਿਸੇ ਨਾਲ ਇੱਦਾਂ ਹੋਇਆ ਤੁਹਾਡਾ ਪਰਸਨਲੀ?
ਨਹੀਂ, ਬਾ- ਇਹ ਹਾਲੇ ਤਾਂ ਮੇਰੀ ਕੋਈ ਗੱਲ ਨਹੀਂ ਹੋਈ, ਬਟ ਉੱਦਾਂ ਜਿਵੇਂ ਮੇਰੀ ਅ, ਅ, ਦੱਤ ਸਾਹਿਬ ਨਾਲ ਮੇਰੀ ਗੱਲ ਹੁੰਦੀ ਰਹਿੰਦੀ ਹੈ, ਉਹ ਭਰਾ ਨੇ ਆਪਣੇ ਵੱਡੇ, ਬਹੁਤ ਕਲੋਜ਼ ਨੇ ਆਪਣੇ, ਤੇ ਸਾਰਿਆਂ ਦਾ ਅ, ਸਾਰਿਆਂ ਦਾ ਮਨ ਕਰਦਾ ਕਿ ਯਾਰ ਇਹ ਚੀਜ਼ਾਂ ਠੀਕ ਹੋ ਜਾਣ ਫਟਾਫਟ, ਹਨਾ? ਉਹ ਵੀ ਦਿਲੋਂ ਦੁਆ ਕਰਦੇ ਨੇ। ਸੋ ਮੈਨੂੰ ਐਂ ਲੱਗਦਾ ਕਿ ਜਿਹੜੇ ਬੰਦੇ ਵੀ ਸਾਡੇ ਲਈ ਪ੍ਰੇ ਕਰ ਰਹੇ ਨੇ ਔਰ ਇਸ ਸਮੇਂ ਦੇ ਵਿੱਚ ਸਾਡੇ ਲਈ ਅਰਦਾਸ ਕਰ ਰਹੇ ਨੇ, ਉਹ ਸਾਰੇ ਹੀ ਸਾਡੇ ਲਈ ਚੰਗੇ ਨੇ ਬਸ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ।
ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor G S Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, Doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.